ਮੈਂ ਤਾਂ ਸਿੱਧੀਆਂ ਗੱਲਾਂ ਤੁਹਾਡੇ ਨਾਲ 2-4 ਮਿੰਟ ਕਰਨੀਆਂ। ਇੱਕ ਤਾਂ ਮੈਂ ਪਿੰਡ ਵਾਲਿਆਂ ਨੂੰ, ਆ ਮਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਤੇ ਬਜ਼ੁਰਗਾਂ ਨੂੰ ਪੁੱਛਣਾ ਚਾਹੁੰਦਾ ਕਿ ਮਗਰਲੇ 4 ਸਾਲਾਂ 'ਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਰਿਸ਼ਤੇਦਾਰ ਦੇ ਜਾਂ ਤੁਹਾਡੇ ਕੁੜਮਾਚਾਰੀ 'ਚ ਤੁਹਾਡੀਆਂ ਨਨਾਣਾਂ ਦੇ, ਭਰਜਾਈਆਂ ਦੇ ਜ਼ਿੰਦਗੀ ਦੇ ਜੀਵਨ ਦੇ ਨਾਲ ਲੈ ਹਜ਼ਾਰ ਤਾਂ ਕੀ ਦੇਣਾ ਸੀ ਮਾਂ ਦਿਆਂ ਪੁੱਤਾਂ ਨੇ, 30 ਕਿਲੋ ਕਣਕ ਦੀ ਥਾਂ ਤੇ 5 ਕਿਲੋ ਕਣਕ। ਵੋਟਾਂ ਬਹੁਤ ਪਾਈਆਂ ਤੁਸੀਂ, ਹੁਣ ਕਹਿੰਦੀ ਆ ਹਾਂ ਇਹ ਗੱਲ ਠੀਕ ਹੈ, ਪਰ ਉਦੋਂ ਝਾੜੂ ਬੜਾ ਫੇਰਿਆ ਬੇਬੇ। ਅੱਛਾ ਸੁਣ ਲਾ, 5 ਕਿਲੋ ਕਣਕ ਕਰਤੀ ਤੇ ਕਾਰਡ ਕੱਟਤੇ, ਤੇ ਰਹਿੰਦੀ ਖੁੰਦੀ ਨਰੇਗਾ ਵੀ ਬੰਦ ਕਰਤੀ ਜਿਹੜੀ ਕਾਂਗਰਸ ਨੇ ਚੱਲਦੀ ਆ ਹੁਣ। ਪਿੰਡਾਂ ਦੇ ਵਿੱਚ ਉਹ ਮਾੜਾ ਹਾਲ ਕਰਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦਾ ਦਿਹਾੜੀ ਦੱਪਾ ਕਰਕੇ ਬਜ਼ੁਰਗ ਬੇਬੇ ਨੇ ਆਪਦਾ ਕੰਮ ਚਲਾਉਣਾ ਸੀ, ਕਈਆਂ ਦੀਆਂ ਪੈਨਸ਼ਨਾਂ ਕੱਟ ਦਿੱਤੀਆਂ। ਇਹ ਹਾਲਾਤ ਹੈ ਪੰਜਾਬ ਦੀ ਸਰਕਾਰ ਦੇ ਤੇ ਬਦਲਾਅ ਦੀ ਸਰਕਾਰ ਦੇ। ਹੁਣ 4 ਸਾਲ ਹੋ ਗਏ, ਅਖੀਰਲਾ ਸਾਲ ਰਹਿ ਗਿਆ। ਪਾਣੀ ਵਾਲੇ ਬਾਈ 2 ਮਿੰਟ ਖੜ ਜਾ ਯਾਰ ਤੂੰ, ਜਦੋਂ ਮੈਂ ਬੋਲਣ ਲੱਗਿਆ ਉਦੋਂ ਤੂੰ ਪਾਣੀ ਵੰਡਣ ਲੱਗ ਪਿਆ। ਆ ਯਾਰ ਕਾਕਾ ਤੂੰ ਵਿਚਾਲੇ ਕਿਉਂ ਖੜਾ ਬਈ ਬਿਨਾਂ ਕੰਮ ਤੋਂ? ਸੋ ਇਹ ਹਾਲਾਤ ਹੈ ਪਿੰਡਾਂ ਦੇ ਵਿੱਚ। ਹੁਣ ਰੱਬ ਦੀ ਮਾਰ ਪੈ ਗਈ, ਹੜ੍ਹ ਆ ਗਏ। ਇਹ ਹੜ੍ਹ ਰੱਬ ਦੀ ਮਾਰ ਨੇ ਤਾਂ ਦਿੱਤੇ ਹੀ ਦਿੱਤੇ, ਪਰ ਜੇ ਪੰਜਾਬ ਦੀ ਸਰਕਾਰ ਸਿਆਣੀ ਹੁੰਦੀ ਨਾ, ਫਿਰ ਜਿਹੜਾ 5 ਲੱਖ ਕਿੱਲੇ ਦਾ ਨੁਕਸਾਨ ਹੋਇਆ ਉਹ ਲੱਖ ਕਿੱਲੇ ਦਾ ਹੀ ਹੋਣਾ ਸੀ। ਕਦੋਂ ਗੇਟ ਚੱਕਦੇ, ਪਾਣੀ ਜਮ੍ਹਾਂ ਕਰਕੇ ਰੱਖਿਆ ਵੀ ਟੇਲਾਂ ਤੱਕ ਪਹੁੰਚਾਵਾਂਗੇ, ਇੱਕੋ ਦਮ ਰਾਤ ਬਰਾਤੇ ਗੇਟ ਖੋਲ੍ਹਤੇ ਡੈਮਾਂ ਦੇ, ਉਹ ਸਾਰਾ ਕੁਝ ਰੋੜ੍ਹ ਕੇ ਲੈ ਗਿਆ। ਤੇ ਹੁਣ ਕਹਿੰਦਾ ਦਸੰਬਰ ਤੱਕ ਤੁਸੀਂ ਮਿੱਟੀ ਚੱਕ ਲਓ, ਰੇਤਾ ਚੱਕ ਲਓ, ਤੇ ਦਸੰਬਰ ਤੋਂ ਬਾਅਦ ਮਾਮਾ ਕੌਣ ਚੱਕੂਗਾ? ਤੂੰ? ਸਾਡੀ ਮਿੱਟੀ, ਸਾਡਾ ਖੇਤ ਤੇ ਪਰਮਿਸ਼ਨ ਤੇਰੇ ਤੋਂ ਲੈਣੀ ਆ ਆਪਦਾ ਸਫਾਈ ਕਰਨ ਦੀ। ਤੁਹਾਡੇ ਪਿੰਡ ਜਾਂ ਆਸੇ-ਪਾਸੇ ਗੁਆਂਢੀਆਂ ਜਿਨ੍ਹਾਂ ਦੇ ਕੋਠੇ ਡਿੱਗ ਪਏ, ਕਿੰਨੇ ਪਾਤੇ ਨੇ? ਕਿਸੇ ਦਾ ਕੱਖ ਨਹੀਂ ਕੀਤਾ। ਸਾਡਾ 1000 ਰੁਪਿਆ, ਇਹਨਾਂ ਦਾ 1000 ਰੁਪਿਆ ਸਾਡੀਆਂ ਬੇਬੇ ਨੇ ਯਾਦ ਰੱਖਿਆ, ਸਾਡਾ 1000 ਰੁਪਿਆ ਭੁੱਲ ਗਈਆਂ। 500 ਪੈਨਸ਼ਨ ਹੁੰਦੀ ਸੀ ਆ ਬਾਦਲ ਦੇ ਰਾਜ, ਕਾਂਗਰਸ ਆਈ 1500 ਕੀਤੀ, 1 ਮਿੰਟ 'ਚ ਭੁੱਲ ਗਈਆਂ। ਐਦਾਂ ਨਗਦ ਦਿੱਤਾ ਤੁਹਾਨੂੰ 1000 ਰੁਪਿਆ? ਬੱਸਾਂ ਦਾ ਕਿਰਾਇਆ ਬੀਬੀਆਂ ਬੇਬੇ ਦਾ ਮੁਫਤ ਕੀਤਾ, ਕਿਹਨੇ ਕੀਤਾ ਦੱਸੋ? ਕਾਂਗਰਸ ਪਾਰਟੀ ਨੇ। 16,000 ਮਿਲਦਾ ਸੀ ਬਾਦਲ ਦੇ ਰਾਜ 'ਚ ਤੁਹਾਨੂੰ ਕੁੜੀ ਦੇ ਵਿਆਹ ਦਾ, ਤੇ 51,000 ਅਸੀਂ ਕੀਤਾ। ਤੇ ਅੱਜ ਜਿੱਦੇ ਦਾ ਆਇਆ ਰੰਗਲਾ ਪੰਜਾਬ ਵਾਲੇ ਤੇ ਝਾੜੂ ਵਾਲੇ ਰੁਪਈਆ ਵਧਾਇਆ ਨਹੀਂ ਤੇ ਸ਼ਗਨ ਸਕੀਮ ਆਉਂਦੀ ਨਹੀਂ ਡੂਢ ਡੂਢ ਸਾਲ। ਉਦੋਂ ਨੂੰ ਕੁੜੀ ਦੇ ਘਰ ਮੁੰਡਾ ਜੰਮ ਪੈਂਦਾ, ਉਦੋਂ ਵੀ ਸ਼ੂਸ਼ਕ ਵੇਲੇ ਵੀ ਨਹੀਂ ਆਉਂਦਾ ਪੈਸੇ। ਦੱਸੋ ਮੇਰੀ ਗੱਲ ਠੀਕ ਹੈ ਕਿ ਗਲਤ ਹੈ? ਬੋਲੋ। ਦਿੱਤਾ ਕੀ ਹੈ ਬਈ?
ਸੋ ਮੇਰੇ ਕਹਿਣ ਤੋਂ ਭਾਵ ਹੈ ਇਹ ਮੈਂ ਆਮ ਲੋਕਾਂ ਦੀਆਂ ਤਕਲੀਫਾਂ ਦੱਸੀਆਂ। ਪੰਜਾਬ ਤੇ ਕਿੰਨਾ ਕਰਜ਼ਾ ਹੈ? ਬਹੁਤ ਹੇਰਾ ਕਰਜ਼ਾ, ਪਰ ਤੁਸੀਂ ਤਾਂ ਡੇਲੀ ਚੁੱਲ੍ਹਾ ਚਲਾਉਣਾ ਆਉਂਦਾ। ਕਿਸੇ ਦਾ ਮੁੰਡਾ ਨਹੀਂ ਲਾਇਆ ਮੰਨ ਲਈ। ਤੇ ਰਹਿੰਦਾ ਖਿੰਦਾ ਮੁੰਡਾ ਦੁਬਾਰੇ ਇੱਕ ਝਾੜੂ ਤੋਂ ਵਿਚਾਰਾ ਮਰ ਗਿਆ ਬੰਦਾ। ਯਾਰ, ਮਾੜੀ ਮੋਟੀ ਸ਼ਰਮ ਕਰ ਲਓ ਵੀ ਜਿਹੜਾ ਮਰ ਗਿਆ ਵਿਚਾਰਾ ਤੁਹਾਡੇ ਐਮਐਲਏ, ਉਹਦੇ ਮੁੰਡੇ ਨੂੰ ਹੀ ਟਿਕਟ ਦੇ ਦਿਓ। ਬਿਹਾਰੀ ਗੱਲ ਹੈ ਕਿ ਮਾੜੀ ਗੱਲ ਹੈ, ਦੱਸੋ, ਬੋਲੋ। ਤਿੰਨ ਵਾਰੀ ਐਮਐਲਏ ਰਿਹਾ ਅਕਾਲੀਆਂ 'ਚ, ਪਹਿਲਾਂ ਉਧਰ ਉਹਨੇ ਕੰਮ ਲੁੱਟਿਆ, ਹੁਣ ਇੱਧਰ ਆ ਗਿਆ। ਦੱਸੋ ਪਹਿਲਾਂ ਮੈਨੂੰ, ਜਿਹਦਾ ਪਿਓ ਮਰ ਜੇ ਉਹਦੇ ਪੁੱਤ ਦੀ ਸੁਣਨੀ ਚਾਹੀਦੀ ਹੈ ਕਿ ਨਹੀਂ ਸੁਣਨੀ ਚਾਹੀਦੀ? ਇਹਨਾਂ ਨੂੰ ਇੰਨੀ ਸ਼ਰਮ ਹਯਾ ਨਹੀਂ ਤੇ ਇਹਨਾਂ ਨੇ ਬੰਟੀ ਦਾ ਕੀ ਕਰਨਾ ਸੀ? ਮੇਰੇ ਕਹਿਣ ਦਾ ਮਤਲਬ ਉਹਦੀ ਘਰ ਵਾਲੀ ਉਲਟਾ ਹੌਸਲਾ ਮਿਲਦਾ ਵੀ ਮੇਰਾ ਸਿਰ ਦਾ ਸਾਈਂ ਤਾਂ ਚਲਾ ਗਿਆ ਭਾਈ, ਤੇ ਕਮ ਸੇ ਕਮ ਮੇਰੀ ਪਾਰਟੀ ਨੇ ਸਾਡੀ ਸੁਣੀ। ਇਹ ਹਾਲਾਤ ਹੈ ਇਸ ਦੇ। ਇੱਕ ਤਾਂ ਉਹ ਬੰਦਾ ਜਿਹੜਾ ਤਿੰਨ ਵਾਰੀ ਤੁਹਾਡੇ ਐਮਐਲਏ ਰਿਹਾ, ਹੋ ਸਕਦਾ ਭਾਈ ਉਹਨੇ ਤੁਹਾਡੇ ਮੁੰਡੇ ਮਾਂਡੇ ਲਾਏ ਹੋਣ, ਮੈਨੂੰ ਨਹੀਂ ਪਤਾ, ਉਹਦਾ ਨਾਂ ਹਰਮੀਤ ਸਿੰਘ ਹੈ। ਉਹ ਹੁਣ ਚੌਥੀ ਵਾਰੀ ਖੜਾ ਹੋ ਗਿਆ ਪਾਰਟੀ ਬਦਲ ਕੇ, ਹੁਣ ਉਹ ਤੱਕੜੀ ਵਾਲੇ ਨੂੰ ਗਾਲਾਂ ਕੱਢੀ ਜਾਂਦਾ ਹੈ। ਤੇ ਮਾਂ ਦਿਆ ਸ਼ੇਰਾ, ਬਣਾਇਆ ਤਾਂ ਸਾਰਾ ਕੁਝ ਤੱਕੜੀ ਚੋਂ ਹੀ ਹੈ। ਬੋਲੋ ਬਈ।